ਦੇਖੋ ਜੀ, ਅਸੀਂ ਕੰਪੀਟੀਸ਼ਨ ਜਿਹੜਾ ਵਾ ਕਿਸੇ ਨਾਲ ਨਹੀਂ ਮੰਨਦੇ ਪਏ। ਇਹ ਓਵਰ ਕੌਨਫੀਡੈਂਸ ਗੱਲ ਨਹੀਂ ਕਰ ਰਹੇ। ਸਾਡੇ ਜਿਹੜੇ ਲੀਡਰ ਨੇ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਉਹ ਬਹੁਤ ਮਿਹਨਤੀ ਹੈ। ਉਹਨਾਂ ਨੇ ਸਿਰਫ ਇੱਕੋ ਗੱਲ ਸਾਨੂੰ ਸਾਰਿਆਂ ਨੂੰ ਸਿਖਾਈ ਹੈ ਕਿ ਆਪਣੀ ਲਕੀਰ ਲੰਬੀ ਖਿੱਚੋ, ਕਿਸੇ ਵੱਲ ਵੇਖਣ ਦੀ ਲੋੜ ਨਹੀਂ। ਆਪਣੀ ਮਿਹਨਤ ਕਰੋ, ਫਲ ਦੇਣ ਵਾਲਾ ਉਹ ਪਰਮਾਤਮਾ ਹੈ। ਤੇ ਅਸੀਂ ਪੂਰੀ ਮਿਹਨਤ ਲਾ ਰਹੇ ਹਾਂ ਜੀ। ਅਸੀਂ ਉਹਨਾਂ ਨੂੰ ਇਹ ਚੀਜ਼ ਜਿਹੜੀ ਝੋਲੀ ਆ, ਜਿਹੜੀ ਸੀਟ ਹੈ, ਅਸੀਂ ਉਹਨਾਂ ਦੀ ਝੋਲੀ ਪਾਉਣੀ ਹੈ। ਔਰ ਟੱਚਵੁੱਡ, ਸਾਡੇ ਨਾਲ ਜਿਹੜੇ ਪਿੰਡ ਵਾਲੇ ਨੇ, ਜਿਹੜੇ ਵਾਰਡ ਵਾਲੇ ਨੇ, ਉਹ ਬਹੁਤ ਪਿਆਰ ਦੇ ਰਹੇ ਨੇ, ਸਾਥ ਦੇ ਰਹੇ ਨੇ। ਬਾਕੀ ਜੋ ਇਲੈਕਸ਼ਨ ਦੇ ਰਿਜ਼ਲਟ ਆ, ਉਹ ਤੇ ਸਾਹਮਣੇ ਆਉਣੇ ਆ ਜੀ।
ਵੀ ਸਾਥ ਦੇਣ ਸਾਡਾ, ਕੰਮ ਕਰਾਉਂਦੀ ਆਮ ਪਾਰਟੀ ਜੀ। ਦੂਜੀ ਪਾਰਟੀਆਂ ਨੇ ਕਿਹੜੀ ਨੇ ਕੰਮ ਕਰਾਇਆ? ਕੋਈ ਕੰਮ ਨਹੀਂ ਕਰਾਉਂਦੀ।
ਪਿੰਡ ਵੀ, 24 ਨੰਬਰ ਵਾਰਡ ਵੀ, ਸਾਰੇ ਬਹੁਤ ਖੁਸ਼ ਆ। ਸੋ ਮਹਾਰਾਜ ਮਿਹਰ ਕਰੇ, ਇਹ ਜਿੱਤ ਕੇ ਤੁਹਾਨੂੰ ਬਾਅਦ ਚ ਇੰਟਰਵਿਊ ਦੇਵਾਂਗੇ ਜੀ।
ਮੌਸਮ ਦੀ ਗੱਲ ਕਰੀਏ ਤੇ ਪੰਜਾਬ 'ਚ ਇੰਨੀ ਦਿਨੀ ਸਰਦੀ ਦਾ ਮੌਸਮ ਹੈ, ਪਰ ਰਾਜਨੀਤੀ ਵਿੱਚ ਗਰਮਾਹਟ ਮਹਿਸੂਸ ਹੋ ਰਹੀ ਹੈ। ਬਟਾਲੇ ਤੋਂ ਲਾਈਵ ਤਸਵੀਰਾਂ ਪੇਸ਼ ਕਰ ਰਹੇ ਹਾਂ, ਜਿੱਥੇ ਬਟਾਲਾ ਦੇ ਨਗਰ ਨਿਗਮ ਵਾਰਡ ਨੰਬਰ 24 ਦੀ ਉਪ ਚੋਣ ਹੋਣ ਜਾ ਰਹੀ ਹੈ। ਅੱਜ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਕਾਗਜ਼ ਭਰੇ ਗਏ ਹਨ। ਆਮ ਆਦਮੀ ਪਾਰਟੀ ਵੱਲੋਂ ਇੱਕ ਵਾਰ ਫਿਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਆਮ ਘਰ ਦੇ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਗੱਲਬਾਤ ਕਰਦੇ ਹਾਂ ਜੋ ਬਟਾਲਾ ਤੋਂ ਵਿਧਾਇਕ ਨੇ ਔਰ ਪੰਜਾਬ ਦੇ ਜੋ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਗਏ ਹਨ ਸ਼ੈਰੀ ਕਲਸੀ ਜੀ, ਉਹਨਾਂ ਦੇ ਬ੍ਰਦਰ ਅਮਰਤ ਕਲਸੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਉਪ ਚੁਣਾਵ ਬਾਰੇ?
ਜੀ, ਚੁਣਾਵ ਦਾ ਦਿਨ ਬਹੁਤ ਨੇੜੇ ਹੈ ਤੇ ਥੋੜਾ ਟਾਈਮ ਰਹਿ ਗਿਆ, ਮਿਹਨਤ ਕਰ ਰਹੇ ਹਾਂ। ਔਰ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਐਮਐਲਏ ਸ਼ੈਰੀ ਅਲਸੀ ਜੀ ਦਾ, ਜਿਨ੍ਹਾਂ ਨੇ ਸੀਟ ਦਿੱਤੀ ਆ। ਬਹੁਤ ਹੀ ਮਤਲਬ ਪਾਰਟੀ ਦੇ ਪੁਰਾਣੇ ਲੀਡਰ ਨੇ, ਚੱਲਦੇ ਆਉਂਦੇ ਨੇ ਔਰ ਉਹਨਾਂ ਦੇ ਐਡੇ ਵੱਡੇ ਅਹੁਦੇ ਦੇ ਨਾਲ ਮਤਲਬ ਐਮਐਲਏ ਸਾਹਿਬ ਨੂੰ ਜਿਸ ਹਿਸਾਬ ਨਾਲ ਅਹੁਦਾ ਮਿਲਿਆ, ਜਿਸ ਹਿਸਾਬ ਨਾਲ ਜ਼ਿੰਮੇਵਾਰੀ ਮਿਲੀ ਹੈ, ਇੱਧਰ ਧਿਆਨ ਵੀ ਉਹਨਾਂ ਦਾ ਪੂਰਾ ਦਾ ਪੂਰਾ ਧਿਆਨ ਬੈਠਾ। ਸੀਨੀਅਰ ਟੀਮ ਹੈ ਆਮ ਆਦਮੀ ਪਾਰਟੀ ਦੀ, ਸਾਰੇ ਜਾਣੇ ਡਟ ਕੇ ਮਿਹਨਤ ਕਰ ਰਹੇ ਆ। ਔਰ ਸਾਡੇ ਜਿਹੜੇ ਐਮਸੀ ਕੈਂਡੀਡੇਟ ਨੇ, ਉਹਨਾਂ ਦਾ ਨਾਮ ਹੈ ਸਰਦਾਰ ਸਤਨਾਮ ਸਿੰਘ ਜੀ। ਔਰ ਅਸੀਂ ਤੇ ਇਹੀ ਪਿੰਡ ਵਾਲਿਆਂ ਨੂੰ ਇਹ ਸੱਦਦੇ ਹਾਂ ਵੀ ਜਿਹੜੀ ਸਰਕਾਰ ਆ ਉਹਦਾ ਫਾਇਦਾ ਲਓ। ਜਿਹੜਾ ਟਾਈਮ ਪਿੱਛੇ ਲੰਘ ਗਿਆ ਵਾ, ਐਮਸੀ ਜਿਹੜੇ ਨਹੀਂ ਸੀ ਜਿੰਦਾ, ਉਹਨਾਂ ਦੇ ਨਾਲ ਵੀ ਜਿਹੜਾ ਕੰਮ ਹੋਣ ਵਾਲੇ ਆ, ਇਹ ਪ੍ਰੋਫਿਟ ਦੇ ਨਾਲ ਹੀ ਕੰਮ ਤੁਹਾਨੂੰ ਵਾਪਸ ਮਿਲਣਗੇ।
ਅਮਰ ਜੀ, ਜੇਕਰ ਉਪ ਚੁਣਾਵ ਦੀ ਗੱਲ ਕਰਾਂ ਨਗਰ ਨਿਗਮ ਦੇ ਇਸ ਐਮਸੀ ਦੀ, ਕਿੰਨੂੰ ਮੇਨ ਤੁਸੀਂ ਮੰਨਦੇ ਹੋ ਕਿ ਤੁਹਾਡਾ ਕੰਪੀਟੀਸ਼ਨ ਆਮ ਆਦਮੀ ਪਾਰਟੀ ਦਾ ਕਿੰਨਾ ਕਾਂਗਰਸ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ, ਕਿੰਨਾ ਨਾਲ ਕੰਪੀਟੀਸ਼ਨ ਮੰਨਦੇ ਹੋ ਆਪਾਂ?
ਦੇਖੋ ਜੀ, ਅਸੀਂ ਕੰਪੀਟੀਸ਼ਨ ਜਿਹੜਾ ਵਾ ਕਿਸੇ ਨਾਲ ਨਹੀਂ ਮੰਨਦੇ ਪਏ। ਇਹ ਓਵਰ ਕੌਨਫੀਡੈਂਸ ਗੱਲ ਨਹੀਂ ਕਰ ਰਹੇ। ਸਾਡੇ ਜਿਹੜੇ ਲੀਡਰ ਨੇ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਉਹ ਬਹੁਤ ਮਿਹਨਤੀ ਹੈ। ਉਹਨਾਂ ਨੇ ਸਿਰਫ ਇੱਕੋ ਗੱਲ ਸਾਨੂੰ ਸਾਰਿਆਂ ਨੂੰ ਸਿਖਾਈ ਹੈ ਕਿ ਆਪਣੀ ਲਕੀਰ ਲੰਬੀ ਖਿੱਚੋ, ਕਿਸੇ ਵੱਲ ਵੇਖਣ ਦੀ ਲੋੜ ਨਹੀਂ। ਆਪਣੀ ਮਿਹਨਤ ਕਰੋ, ਫਲ ਦੇਣ ਵਾਲਾ ਉਹ ਪਰਮਾਤਮਾ ਹੈ।
ਵਿਰੋਧੀ ਪਾਰਟੀਆਂ ਨੂੰ ਲਗਾਤਾਰ ਕਿਹਾ ਜਾਂਦਾ ਹੈ ਕਿ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ, ਜਿਹੜੇ ਵੀ ਉਪ ਚੁਣਾਵ ਹੋਣ, ਕਿਸੇ ਕਿਸਮ ਦੇ ਹੋਣ, ਉਹ ਜ਼ਿਆਦਾ ਉਹਨਾਂ ਦੇ ਹੁੰਦੇ ਆ। ਕੀ ਕਹਿਣਾ ਚਾਹੁੰਦੇ ਹੋ, ਜੋ ਇੱਕ ਆ ਚੋਣਾਂ ਹੋਣਗੀਆਂ, ਇਹ ਬਿਲਕੁਲ ਸਹੀ ਤਰੀਕੇ ਨਾਲ ਪ੍ਰਸ਼ਾਸਨ ਦੇ ਦੇਖ ਰੇਖ 'ਚ ਹੋਣਗੀਆਂ?
ਦੇਖੋ ਜੀ, ਆ ਹੁਣੇ ਹਲੇ ਪਿੱਛੇ ਜਿਮਨੀ ਚੋਣਾਂ ਗਈਆਂ ਨੇ, ਚਾਰ ਸੀਟਾਂ ਸੀ, ਸਭ ਕੁਛ ਸਾਰਾ ਟਰਾਂਸਪੇਰੈਂਸੀ ਸੀ। ਉਹ ਇੱਕ ਸੀਟ ਤੇ ਆਮ ਆਦਮੀ ਪਾਰਟੀ ਦੇ ਨਹੀਂ ਹੱਥ ਆਈ।
ਸਭ ਕੁਛ ਜਿਹੜਾ ਡਿਪਾਰਟਮੈਂਟ ਆ, ਪ੍ਰੋਟੋਕਾਲ ਦੇ ਹਿਸਾਬ ਨਾਲ ਹੀ ਚੱਲੇ ਔਰ ਕੋਈ ਇਹ 'ਚ ਹੇਰ ਫੇਰ ਵਾਲੀ ਗੱਲ ਨਹੀਂ ਹੋਣ ਵਾਲੀ ਜੀ।
ਬੜੀ ਵੱਡੀ ਜ਼ਿੰਮੇਵਾਰੀ ਐਮਐਲਏ ਵੱਲੋਂ, ਜੋ ਕਾਰਜਕਾਰੀ ਪ੍ਰਧਾਨ ਨੇ ਸ਼ੈਰੀ ਕਲਸੀ ਜੀ ਵੱਲੋਂ ਦੋਨਾਂ ਵੀਰਾਂ ਦੀ ਲਗਾਈ ਗਈ ਹੈ। ਕੀ ਗਿਫਟ ਦੇਣਾ ਚਾਹੁੰਦੇ ਹੋ? ਕਿਉਂਕਿ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਹੁਣੇ ਹੁਣੇ ਮਿਲਿਆ, ਲਗਾਤਾਰ ਉਹਨਾਂ ਨੂੰ ਉਧਰ ਮੁਬਾਰਕਾਂ ਮਿਲ ਰਹੀਆਂ, ਉਧਰ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਉਹਨਾਂ ਦੀ ਅਗਵਾਈ ਕੀਤੀ ਗਈ ਹੈ। ਕੀ ਹੁਣ ਤੁਸੀਂ ਦੋਵੇਂ ਭਰਾ ਇੱਕ ਨਵਾਂ ਉਹਨਾਂ ਨੂੰ ਤੋਹਫਾ ਦੇਣ ਜਾ ਰਹੇ ਹੋ?
ਜੀ ਵੇਖੋ, ਉਹਨਾਂ ਦੇ ਦੋ ਭਰਾ ਨਹੀਂ, ਉਹਨਾਂ ਦੇ ਜਿੰਨੇ ਇੱਥੇ ਖੜੇ ਨੇ, ਜਿੰਨੇ ਆਮ ਆਦਮੀ ਪਾਰਟੀ ਦੇ ਨੇ, ਉਹ ਸਾਰੇ ਭਰਾ ਨੇ।
ਤੁਹਾਡੀ ਅਗਵਾਈ ਦੇ ਵਿੱਚ ਚੋਣ ਹੋ ਰਹੀ ਹੈ ਦੋਵਾਂ ਭਰਾਵਾਂ ਦੀ।
ਜੀ, ਨਹੀਂ, ਅਸੀਂ ਪੂਰੀ ਮਿਹਨਤ ਲਾ ਰਹੇ ਹਾਂ ਜੀ। ਅਸੀਂ ਉਹਨਾਂ ਨੂੰ ਇਹ ਚੀਜ਼ ਜਿਹੜੀ ਝੋਲੀ ਆ, ਜਿਹੜੀ ਸੀਟ ਹੈ, ਅਸੀਂ ਉਹਨਾਂ ਦੀ ਝੋਲੀ ਪਾਉਣੀ ਆ। ਔਰ ਟੱਚਵੁੱਡ ਸਾਡੇ ਨਾਲ ਜਿਹੜੇ ਪਿੰਡ ਵਾਲੇ ਨੇ, ਜਿਹੜੇ ਵਾਰਡ ਵਾਲੇ ਨੇ, ਉਹ ਬਹੁਤ ਪਿਆਰ ਦੇ ਰਹੇ ਨੇ, ਸਾਥ ਦੇ ਰਹੇ ਨੇ। ਬਾਕੀ ਜੋ ਇਲੈਕਸ਼ਨ ਦੇ ਰਿਜ਼ਲਟ ਆ, ਉਹ ਤੇ ਸਾਹਮਣੇ ਆਉਣੇ ਆ ਜੀ।
ਆਓ ਜੀ, ਉਮੀਦਵਾਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਸ਼ੁਭ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕੀ ਕਾਰੋਬਾਰ ਕਰਦੇ ਹੋ?
ਕਾਰੋਬਾਰ ਮਜ਼ਦੂਰੀ ਕਰਦੇ ਜੀ।
ਆਮ ਆਦਮੀ ਪਾਰਟੀ ਜਿਸ ਤਰ੍ਹਾਂ ਸੱਤਾ ਵਿੱਚ ਆਈ ਸੀ ਕਿ ਆਮ ਘਰਾਂ ਦੇ ਵਿਅਕਤੀ, ਆਮ ਘਰਾਂ ਦੇ ਨੌਜਵਾਨ ਮੈਦਾਨ ਵਿੱਚ ਆਉਣਗੇ, ਜਿੱਤਣਗੇ, ਸੱਤਾ ਸੰਭਾਲਣਗੇ, ਉਸੇ ਰਾਹ ਤੇ ਚੱਲ ਰਹੀ ਹੈ। ਸਭ ਤੋਂ ਪਹਿਲਾਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਹਾਂਜੀ, ਆਮ ਘਰਾਂ ਦੇ ਆ ਜੀ।
ਉਹ ਤੋਂ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਵਾਰਡ ਨੰਬਰ 24 'ਚ ਕੀ ਕੀ ਕੰਮ ਹੋਇਆ?
ਕੰਮ ਹੋਏ ਜੀ, ਛੱਪੜ ਆਪਣਾ ਲਾਈਟਾਂ ਲੱਗੀਆਂ ਜੀ, ਕੱਚਿਆਂ ਕੋਠਿਆਂ ਦੇ ਪੈਸੇ ਮਿਲੇ ਜੀ, ਪਿਲਸਣਾਂ ਲਵਾਈਆਂ ਜੀ। ਹਾਂਜੀ, ਹੁਣ ਇਹ ਸ਼ਮਸ਼ਾਨ ਘਾਟ 'ਚ ਥੋੜ੍ਹਾ ਇੱਕ ਹੋਇਆ ਜੀ, ਇੱਕ ਸੜਕ ਬਣਾਈ ਜੀ।
ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ? 24 ਨੰਬਰ ਵਾਰਡ ਦੇ ਜਿੰਨੇ ਵੋਟਰ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਵੀ ਸਾਥ ਦੇਣ ਸਾਡਾ, ਕੰਮ ਕਰਾਉਂਦੀ ਆਮ ਪਾਰਟੀ ਜੀ। ਦੂਜੀ ਪਾਰਟੀਆਂ ਨੇ ਕਿਹੜੀ ਨੇ ਕੰਮ ਕਰਾਇਆ? ਕੋਈ ਕੰਮ ਨਹੀਂ ਕਰਾਉਂਦੀ।
ਤੋ ਇਹ ਸੀ ਜੀ ਵਾਰਡ ਨੰਬਰ 24 ਤੋਂ ਜੋ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ, ਇੱਕ ਆਮ ਘਰ ਦੇ ਜੋ ਮਜ਼ਦੂਰੀ ਕਰਦੇ ਨੇ, ਦਿਹਾੜੀ ਦੱਪਾ ਕਰਦੇ ਨੇ, ਉਹਨਾਂ ਨੂੰ ਇੱਕ ਵਾਰ ਫਿਰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਤਰੁਣ ਕਲਸੀ ਜੀ, ਤਰੁਣ ਕਲਸੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਆਪਣਾ ਰਿਐਕਸ਼ਨ?
ਸਭ ਤੋਂ ਪਹਿਲਾਂ ਤੁਹਾਡਾ ਜੀ RN news ਦਾ ਧੰਨਵਾਦ ਜਿਹੜਾ ਤੁਸੀਂ ਆਏ ਜੇ। ਤੇ ਇੱਥੇ ਪਹਿਲਾਂ ਬਲਦੇਵ ਸਿੰਘ ਐਮਸੀ ਹੁੰਦੇ ਸੀ, ਜਿਨ੍ਹਾਂ ਦੀ ਕੁਝ ਸਮੇਂ ਪਹਿਲਾਂ ਡੈਥ ਹੋ ਗਈ ਆ, ਉਹਦਾ ਵੀ ਬਹੁਤ ਅਫਸੋਸ ਆ, ਕਿਉਂਕਿ ਇਲੈਕਸ਼ਨਾਂ ਅਗਲੇ ਸਾਲ ਹੋਣੀਆਂ ਸੀ। ਤੇ ਬਾਕੀ ਸਾਡੇ ਬਟਾਲੇ ਦੇ ਲੋਕ ਬਹੁਤ ਸਿਆਣੇ ਆ, ਉਹਨਾਂ ਨੇ ਆਹ ਸੜਕਾਂ ਵੇਖੀਆਂ, ਚੌਂਕ ਵੇਖੇ ਆ, ਕਿਉਂਕਿ ਜਦੋਂ ਅਸੀਂ ਕਿਸੇ ਵਾਰਡ 'ਚ ਕੰਮ ਕਰਦੇ ਆ ਨਾ, ਉੱਥੇ ਸਾਡਾ ਕੰਮ ਡੱਕਿਆ ਜਾਂਦਾ ਜੀ, ਉੱਥੇ ਪਾਰਟੀ ਬਾਜੀ ਹੋ ਜਾਂਦੀ ਆ, ਮੇਅਰ ਸਾਹਿਬ ਕਰਕੇ ਹੋਰ ਵੀ ਲਾ ਲਓ ਵਰਕਰ। ਸੋ ਇਸ ਕਰਕੇ ਇਹਦੇ ਵਿੱਚ ਇਹ ਆ ਵੀ ਜੇ ਇਹ ਐਮਸੀ ਸਾਡੇ ਜਿੱਤਦੇ ਆ, ਸੋ 24 ਨੰਬਰ ਵਾਰਡ ਲੱਗੇ ਮੇਰੀ ਬੇਨਤੀ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ, ਕਿਉਂਕਿ ਇੱਕ ਇਹ ਬਹੁਤ ਮਿਹਨਤੀ ਆ। ਤੇ ਮੇਰੇ ਸਤਿਕਾਰਯੋਗ ਵੱਡੇ ਭਰਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੇ ਇਹਨਾਂ ਨੂੰ ਟਿਕਟਾਂ ਨਾਲ ਨਵਾਜਿਆ ਤੇ ਹੱਕ ਵੀ ਜਿਹੜਾ ਇਹਨਾਂ ਦਾ ਹੀ ਬਣਦਾ ਸੀ। ਸੋ ਪਿੰਡ ਵੀ, 24 ਨੰਬਰ ਵਾਰਡ ਵੀ ਸਾਰੇ ਬਹੁਤ ਖੁਸ਼ ਆ। ਸੋ ਮਹਾਰਾਜ ਮਿਹਰ ਕਰੇ, ਇਹ ਜਿੱਤ ਕੇ ਤੁਹਾਨੂੰ ਬਾਅਦ ਚ ਇੰਟਰਵਿਊ ਦੇਵਾਂਗੇ ਜੀ। Thank you.
ਇਹ ਸੀ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ। ਉਹਨਾਂ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ 21 ਤਰੀਕ ਨੂੰ ਵੱਡੇ ਪੱਧਰ ਤੇ ਵੋਟਾਂ ਪਾ ਕੇ ਤੇ ਜਿਤਾਇਆ ਜਾਵੇ। ਔਰ ਇੱਕ ਵਾਰ ਦੁਬਾਰਾ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਇੱਕ ਆਮ ਘਰ ਦੇ ਵਿਅਕਤੀ ਨੂੰ ਫਿਰ ਤੋਂ ਚੋਣਾਂ ਵਿੱਚ ਖਿਲਾਰਿਆ ਹੈ। ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਆਮ ਘਰਾਂ ਦੇ ਵਿਅਕਤੀ, ਆਮ ਘਰਾਂ ਦੇ ਨੌਜਵਾਨ ਆਉਣ ਵਾਲੀਆਂ ਸੱਤਾ ਸੰਭਾਲਣਗੇ। ਵੇਖਦੇ ਰਹੋ ਚੈਨਲ The RN News.